ਸੋ ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਸੰਗਰੂਰ ਦੇ ਕਿਸਾਨ ਗੁਰਵਿੰਦਰ ਸਿੰਘ ਦੇ ਨਾਲ, ਜੋ ਕਿ ਦੋ ਹਜ਼ਾਰ ਤੇਰਾਂ ਤੋਂ ਝੋਨੇ ਦੀ ਪਰਾਲੀ ਨੂੰ ਅਤੇ ਕਣਕ ਦੀ ਨਾੜ ਨੂੰ ਅੱਗ ਨਹੀਂ ਲਗਾ ਰਿਹਾ। ਕਿਸਾਨ ਨੇ ਕਿਹਾ ਕਿ ਅੱਗ ਲਗਾਉਣ ਦੇ ਨਾਲ ਜੋ ਕਿਸਾਨ ਦੇ ਮਿੱਤਰ ਕੀੜੇ ਨੇ ਉਹ ਵੀ ਮੱਚ ਜਾਂਦੇ ਨੇ ਤੇ ਜ਼ਮੀਨ ਦੇ ਵਿੱਚ ਪਾਣੀ ਦੀ ਖਪਤ ਵੀ ਜ਼ਿਆਦਾ ਹੁੰਦੀ ਹੈ ਤੇ ਡੀਜ਼ਲ ਦੀ ਵੀ। ਕਿਸਾਨ ਨੇ ਕਿਹਾ ਕਿ ਸਾਨੂੰ ਉਦੋਂ ਬੜਾ ਮਾਣ ਮਹਿਸੂਸ ਹੁੰਦਾ ਹੈ ਜਦੋਂ ਸਾਨੂੰ ਬੁਲਾ ਕੇ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਮੈਨੂੰ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਵੱਲੋਂ ਕਈ ਵਾਰ ਸਨਮਾਨਿਤ ਕੀਤਾ ਜਾ ਚੁੱਕਾ ਹੈ। ਤੇ ਉੱਥੇ ਗੁਰਿੰਦਰ ਸਿੰਘ ਨੇ ਬਾਕੀ ਦੇ ਕਿਸਾਨ ਭਰਾਵਾਂ ਨੂੰ ਅਪੀਲ ਕੀਤੀ ਹੈ ਕਿ ਆਪਣੀ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਓ।
ਅੱਜ ਤੁਹਾਨੂੰ ਅਸੀਂ ਉਸ ਕਿਸਾਨ ਦੇ ਨਾਲ ਮਿਲਾਵਾਂਗੇ ਜੋ ਕਿ ਦੋ ਹਜ਼ਾਰ ਤੇਰਾਂ ਤੋਂ ਆਪਣੀ ਜੋ ਉਸ ਦੀ ਫਸਲ ਹੈ- ਦੀ ਰਹਿੰਦ ਖੂੰਹਦ ਹੁੰਦੀ ਹੈ, ਜਿਵੇਂ ਕਿ ਪਰਾਲੀ ਹੁੰਦੀ ਹੈ, ਉਸ ਨੂੰ ਅੱਗ ਨਹੀਂ ਲਗਾ ਰਹੇ ਅਤੇ ਉਹਨਾਂ ਦੀ ਖੇਤੀ ਵੀ ਬਹੁਤ ਵਧੀਆ ਹੋ ਰਹੀ ਹੈ ਤੇ ਉਸ ਨੂੰ ਬੁਲਾ ਕੇ ਸੈਂਟਰ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਕਈ ਵਾਰ ਸਨਮਾਨਿਤ ਕੀਤਾ ਹੋਇਆ ਹੈ। ਅਸੀਂ ਉਹਨਾਂ ਦੇ ਹੀ ਖੇਤ ਵਿੱਚ ਖੜੇ ਹਾਂ। ਅੱਜ ਵੀ ਇਹ ਇੱਥੇ ਮੌਜੂਦ ਹਨ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਬਾਕੀ ਜਾਣਕਾਰੀ ਆਪਾਂ ਇਹਨਾਂ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਗੁਰਿੰਦਰ ਸਿੰਘ ਸਨ of Sardar Surinder Singh.
ਅਹ Gurinder ਜੀ, ਕਿੰਨੇ ਸਾਲਾਂ ਤੋਂ ਤੁਸੀਂ ਨਹੀਂ ਅੱਗ ਲਗਾ ਰਹੇ ਤੇ ਕਿੱਥੋਂ ਸਿੱਖਿਆ ਵੀ ਆਪਾਂ ਅੱਗ ਨਹੀਂ ਲਗਾਣੀ?
ਅਸੀਂ ਦੋ ਦੋ ਹਜ਼ਾਰ ਤੇਰਾਂ ਆਈਡੀਆ ਜਾ ਵੀ ਦੋ ਹਜ਼ਾਰ ਤੇਰਾਂ ਤੋਂ ਚੌਦਾਂ ਤੋਂ ਮਤਲਬ ਕਿ ਅੱਗ ਨਹੀਂ ਲਾਈ ਆਪਾਂ ਆਪਣੇ ਖੇਤ 'ਚ। ਪਹਿਲਾਂ ਹੈਪੀ ਸੀਡਰ ਨਾਲ ਬੀਜਦੇ ਸੀਗੇ, ਫਿਰ ਅਸੀਂ ਹੈਪੀ ਸੀਡਰ ਤੇ ਸਮਾਰਟ ਸੀਡਰ ਵੀ ਟਰਾਈ ਕੀਤਾ ਤੇ ਬਹੁਤ ਵਧੀਆ ਰਿਜ਼ਲਟ ਹੈ। ਤੇ ਇਸ ਵਾਰੀ ਅਸੀਂ ਪਿਛਲੇ ਸਾਲ ਵੀ ਕੁਝ ਖੇਤ ਦੇ ਵਿੱਚੋਂ ਗੰਢਾਂ ਚੁਕਾਈਆਂ ਸੀ, ਪਰ ਇਸ ਵਾਰੀ ਅਸੀਂ ਸਾਰੇ ਖੇਤ ਦੇ ਵਿੱਚੋਂ ਹੀ ਗੰਢਾਂ ਬਣਾ ਕੇ ਚੁਕਾ ਕੇ ਵਾਹੀ ਕਰਕੇ ਤੇ ਕਣਕ ਦੀ ਬਿਜਾਈ ਕਰਾਂਗੇ।
ਵੀਰ ਜੀ, ਕੁਝ ਲੋਕ ਕਹਿੰਦੇ ਨੇ ਕਿ ਜੇ ਹੈਪੀ ਸੀਡਰ ਨਾਲ ਜੇ ਆਪਾਂ ਸੁਪਰ ਸੀਡਰ ਨਾਲ ਫਸਲ ਬੀਜਦੇ ਹਾਂ ਤਾਂ ਅਹ, ਉਹ ਥੱਲੋਂ ਜੋ ਬੜੀ ਪਰਾਲੀ ਆ ਉਹ ਗਲ ਜਾਂਦੀ ਹੈ ਤੇ ਉਹਨਾਂ ਸੁੰਡੀ ਪੈ ਜਾਂਦੀ ਹੈ, ਇਹ 'ਚ ਕਿੰਨੀ ਕੁ ਸੱਚਾਈ ਹੈ?
ਕਦੇ ਕਦਾਈ ਦਿੱਕਤ ਆਈ ਹੈ, ਮਤਲਬ ਕਿ ਵੀ ਇਹ ਨਹੀਂ ਹੈਗਾ ਵੀ ਹਰ ਵਾਰੀ ਹੈ। ਜਿਵੇਂ ਪਿਛਲੀ ਵਾਰੀ ਸੁਪਰ ਸੀਡਰ ਵਾਲੀ ਚ ਤਾਂ ਆਈ ਹੈ ਦਿੱਕਤ, ਸੁੰਡੀ ਪਈ ਹੈ, ਪਰ ਹੈਪੀ ਸੀਡਰ ਤੇ ਸਮਾਰਟ ਸੀਡਰ ਵਾਲੀ ਕਦੇ ਆਪਣੇ ਖੇਤ 'ਚ ਤਾਂ ਪਿਛਲੇ ਸਾਲ ਵੀ ਨਹੀਂ ਆਈ। ਤੇ ਮੇਰੇ ਚਾਚਾ ਜੀ ਦੇ ਲੜਕੇ ਨੇ ਸਾਡੇ, ਤੇ ਉਹਨਾਂ ਦੇ ਬਾਰਾਂ ਤੇਰਾਂ ਕਿੱਲੇ ਖਰਾਬ ਕਰਤੇ ਸੀਗੇ, ਸੁਪਰ ਸੀਡਰ ਵਾਲੀ ਸੀਗੀ। ਉਹਦੇ 'ਚ ਇੱਕ ਚੀਜ਼ ਮੈਂ ਹੋਰ ਵੀ ਦੇਖਦੇ ਹਾਂ, ਨੋਟ ਕਰਦੇ ਹਾਂ ਵੀ ਜਿਹੜੀ ਕਣਕ ਜ਼ਿਆਦਾ ਐਡਵਾਂਸ ਬੀਜੀ ਜਾਂਦੀ ਹੈ ਨਾ, ਉਹ ਗਰਮੈਸ਼ 'ਚ ਆ ਜਾਂਦੀ ਹੈ, ਉਹ ਐਡਵਾਂਸ ਨੂੰ ਇਹ ਸੁੰਡੀ ਪੈਂਦੀ ਹੈ।
ਹੂੰ
ਜੇ ਹੁਣ ਕਣਕ ਦੀ ਆਪਾਂ ਨੇ ਦੇਖ ਅੱਜ ਆਪਾਂ ਗੰਢਾਂ ਬਣਾ ਕੇ ਚੁਕਾ ਰਹੇ ਹਾਂ, ਠੀਕ ਹੈ, ਹੁਣ ਇਹਨੂੰ ਅੱਜ ਇਹਨੂੰ ਵਾਹੁਣ ਵਾਹੁਣ ਲੱਗਾਂਗੇ ਤੇ ਕੱਲ੍ਹ ਤੱਕ ਇਹਨੂੰ ਵਾਹ ਕੇ ਤਿਆਰ ਕਰਕੇ ਪਰਸੋਂ ਤੱਕ ਬਿਜਾਈ ਕਰਾਂਗੇ। ਤੇ ਹੁਣ ਅੱਜ ਚਾਰ ਤਰੀਕ ਹੋ ਗਈ ਤੇ ਪੀ ਏ ਯੂ ਵੀ ਕਹਿੰਦੀ ਹੈ ਵੀ ਤੁਸੀਂ ਪੰਦਰਾਂ ਨਵੰਬਰ ਤੱਕ, ਇੱਕ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ ਜੇ ਬਿਜਾਈ ਕਰਦੇ ਹੋ ਤਾਂ ਨਾ ਤੁਹਾਡੇ ਸੁੰਡੀ ਆਵੇ, ਨਾ ਤੁਹਾਡਾ ਝਾੜ ਘਟੇ ਤੇ ਨਾ ਜਰਮੀਨੇਸ਼ਨ 'ਚ ਕੋਈ ਦਿੱਕਤ ਆਵੇ, ਸਾਰਾ ਰਿਜ਼ਲਟ ਵਧੀਆ ਨਿਕਲਦਾ।
ਹੂੰ ਜਦੋਂ ਸ਼ੁਰੂਆਤ ਕੀਤੀ ਤੁਹਾਨੇ, ਜਦੋਂ ਤੁਸੀਂ ਸ਼ੁਰੂਆਤ ਕੀਤੀ, ਪਹਿਲਾਂ ਅੱਗ ਲਗਾਉਂਦੇ ਸੀਗੇ, ਜਦੋਂ ਅੱਗ ਲਗਾਣੀ ਛੱਡੀ ਤਾਂ ਸ਼ੁਰੂ ਵਿੱਚ ਕੋਈ ਕੋਈ ਦਿੱਕਤ ਆਈ ਆਪਾਂ ਨੂੰ?
ਹਾਂਜੀ। ਨਹੀਂ, ਮੇਰੀ ਨਾ ਅਸਲ ਦੇ ਵਿੱਚ ਆਪਣੇ ਇੱਥੇ ਫਾਰਮ ਸਲਾਹਕਾਰ ਸੇਵਾ ਕੇਂਦਰ ਤੇ ਡਾਕਟਰ ਬੂਟਾ ਸਿੰਘ ਰਮਾਣਾ ਜੀ ਸਾਡੇ ਵੱਡੇ ਭਰਾ ਨੇ, ਤੇ ਉਹਨਾਂ ਨੇ ਸਾਨੂੰ ਮੋਟੀਵੇਟ ਕੀਤਾ। ਤੇ ਇੱਕ ਸਾਡੇ ਪਿੰਡੋਂ ਮੁੰਡਾ ਪਹਿਲਾਂ ਨਹੀਂ ਲਗਾਉਂਦਾ ਸੀ, ਜਗਦੀਪ ਸਿੰਘ ਕਨੋਈ, ਤੇ ਉਹਨਾਂ ਨੇ ਹੀ ਕਹਿੰਦੇ ਵੀ ਤੁਸੀਂ ਵੀ ਅੱਗ ਨਹੀਂ ਲਾਉਣੀ। ਚਲੋ ਮੈਂ ਪਹਿਲੇ ਸਾਲ ਅੱਠ ਕੁ ਕਿੱਲਿਆਂ ਦੇ ਵਿੱਚ ਤਜਰਬਾ ਕੀਤਾ ਵੀ ਹੈਪੀ ਸੀਡਰ ਨਾਲ ਅਸੀਂ ਬਿਜਾਈ ਕੀਤੀ। ਉਹਦੇ 'ਚ ਥੋੜ੍ਹੀਆਂ ਬਹੁਤ ਦਿੱਕਤਾਂ, ਕਿਉਂ ਤਜਰਬਾ ਨਹੀਂ ਸੀ, ਪਹਿਲੀ ਵਾਰੀ ਬਿਜਾਈ ਕੀਤੀ ਸੀ, ਤੇ ਹੋਰ ਕੋਈ ਮਤਲਬ ਕਿ ਵੀ ਦਿੱਕਤ ਨਹੀਂ ਆਈ। ਤੇ ਪਹਿਲੀ ਵਾਰੀ ਇਹ ਹੋਇਆ ਵੀ ਜਦੋਂ ਦੂਜਾ ਪਾਣੀ ਲਾਇਆ, ਪਾਣੀ ਥੋੜ੍ਹਾ ਜਿਹਾ ਜ਼ਿਆਦਾ ਲੱਗ ਗਿਆ, ਤੇ ਉਹਦੇ ਨਾਲ ਇੱਕ ਵਾਰੀ ਕਣਕ ਦਬ ਗਈ। ਪਰ ਧੰਨਵਾਦ ਡਾਕਟਰ ਬੂਟਾ ਸਿੰਘ ਰਮਾਣਾ ਜੀ ਦਾ, ਜਿਨ੍ਹਾਂ ਨੇ ਸਾਡੀ ਮਤਲਬ ਕਿ ਵੀ ਫਸਲ ਤੇ ਸੰਭਾਲ ਲਈ ਤੇ ਮੌਕੇ 'ਤੇ ਸਾਡੀ ਪੂਰੀ ਮਤਲਬ ਕਿ ਸਾਥ ਦਿੱਤਾ। ਹਰ ਵਾਰੀ ਸਾਥ ਦਿੰਦੇ ਕੇ ਵੀ ਕੇ ਆਪਣੇ ਡਾਕਟਰ ਮਨਦੀਪ ਸਿੰਘ ਉਰੀ ਨੇ, ਡਾਕਟਰ ਸੁਨੀਲ ਨੇ, ਤੇ ਸਾਰਿਆਂ ਨੇ ਉਹਨਾਂ ਨੇ ਵੀ ਆਪਣਾ ਉਦੋਂ ਤੋਂ ਹੀ ਆਪਣੇ ਨਾਲ ਸਹਿਯੋਗ ਕਰਦੇ ਆ। ਤੇ ਵਧੀਆ, ਮੈਂ ਤਾਂ ਭਰਾਵਾਂ ਵਾਂਗੂ ਕਹੂੰਗਾ ਵੀ ਭਰਾਵਾਂ ਵਾਂਗੂ ਸਾਡੇ ਨਾਲ ਵਰਤਦੇ ਆ, ਤੇ ਹਰ ਸਾਲ ਮੋਟੀਵੇਟ ਕਰਦੇ ਆ ਵੀ ਯਾਰ ਅੱਗ ਨਹੀਂ ਆਪਾਂ ਨੇ ਲਾਣੀ। ਆਪਾਂ ਤਾਂ ਕਣਕ ਦੇ ਨਾੜ ਨੂੰ ਵੀ ਨਹੀਂ ਕਦੇ ਲਾਈ, ਪਹਿਲਾਂ ਤੋਂ ਹੀ ਦੋ ਹਜ਼ਾਰ ਨੌ ਤੋਂ ਕਣਕ ਦੇ ਨਾੜ ਨੂੰ ਆਪਾਂ ਕਦੇ ਅੱਗ ਨਹੀਂ ਲਾਈ ਸੀ। ਫਿਰ ਹੌਲੀ ਹੌਲੀ ਚਲੋ ਇਸ ਪਾਸੇ ਵੀ ਆ ਗਏ ਵੀ ਝੋਨੇ ਦੀ ਪਰਾਲੀ ਨੂੰ ਵੀ ਨਹੀਂ। ਹੁਣ ਇਹਨੇ ਰਹੀ ਖਾਦ ਹੀ ਬਣਨਾ ਜਿਹੜੀ ਰਹਿ ਗਈ ਨਾ।
ਫਿਰ ਕਿਹੜੇ ਕਿਸਾਨ ਵੀਰੇ ਅੱਗ ਲਗਾਉਂਦੇ ਨੇ, ਉਹ ਕਹਿੰਦੇ ਨੇ ਸਾਡੇ ਕੋਲ ਤਾਂ ਹੋਰ ਕੋਈ ਸਾ- ਵੀ ਸ- ਅਹ ਹੋਈ ਨਹੀਂ ਹੈਗਾ ਵੀ ਸਾਧਨ ਹੀ ਨਹੀਂ, ਜਾਂ ਸਾਡੇ ਕੋਲ ਹੋਰ ਕੁਛ ਅਸੀਂ ਕਰ ਨਹੀਂ ਸਕਦੇ, ਵੀ ਅੱਗ ਹੀ ਲਗਾਉਣੀ ਜ਼ਰੂਰੀ ਹੈ।
ਵੀ ਇਹਦੇ 'ਚ ਇਹਦੇ ਗੁਰਵਿੰਦ ਗੁਰਵਿੰਦਰ ਜੀ, ਇਹਦੇ 'ਚ ਨਾ ਕਾਫੀ ਕੁਛ ਹੈ, ਕਈ ਗੱਲਾਂ ਨੇ। ਜਿਹੜਾ ਤਾਂ ਹੁਣ ਜਿਹੜਾ ਜਮਾਂ ਹੀ ਦੋ ਢਾਈ ਤਿੰਨ ਕਿੱਲੇ ਵਾਲਾ ਫਾਰਮਰ ਹੈ, ਪੈਂਦਾ ਤਾਂ ਵੈਸੇ ਜੇ ਉਹ ਬਿਨਾਂ ਅੱਗ ਲਗਾਏ ਤੋਂ ਬਿਜਾਈ ਕਰਦਾ, ਉਹਨੂੰ ਵੀ ਸਸਤਾ ਪੈਂਦਾ।
ਹੂੰ
ਕਿਉਂ? ਜੇ ਉਹਦੇ ਕੋਲੇ ਆਪਣਾ ਵੱਡਾ ਟਰੈਕਟਰ ਨਹੀਂ ਜਾਂ ਹੈਪੀ ਸੀਡਰ ਨਹੀਂ ਜਾਂ ਦੂਜੀ ਮਸ਼ੀਨਰੀ ਹੈ ਨਹੀਂ, ਤਾਂ ਉਹ ਹਜ਼ਾਰ ਗਿਆਰਾਂ ਸੌ ਰੁਪਏ ਦੇ ਵਿੱਚ ਕਿੱਲਾ ਹੈਪੀ ਸੀਡਰ ਨਾਲ ਬਿਜਾਈ ਕਰ ਲੈਂਦਾ। ਜੇ ਉਹ ਅੱਗ ਲਾ ਕੇ, ਕਟਰ ਮਾਰ ਕੇ, ਵਾਹੀ ਕਰਕੇ ਆਪਦੇ ਛੋਟੇ ਟਰੈਕਟਰ ਨਾਲ ਬਿਜਾਈ ਕਰਦਾ, ਤਾਂ ਉਹਦਾ ਤਿੰਨ ਹਜ਼ਾਰ ਤੋਂ ਪੈਂਤੀ ਸੌ ਰੁਪਏ ਦਾ ਡੀਜ਼ਲ ਲੱਗਦਾ ਆਪਦੇ ਟਰੈਕਟਰ ਨਾਲ, ਤੇ ਕਿੱਥੇ ਉਹਦਾ ਬਾਰਾਂ ਸੌ ਰੁਪਏ 'ਚ, ਹਜ਼ਾਰ ਤੋਂ ਬਾਰਾਂ ਸੌ ਰੁਪਏ ਦੇ ਵਿੱਚ ਕਿੱਥੇ ਉਹਦੀ ਬਿਜਾਈ ਹੋ ਜੇ, ਠੀਕ ਹੈ। ਤੇ ਪਰ ਲੋਕੀ ਸੋਚਦੇ ਨਹੀਂ ਇਸ ਗੱਲ ਨੂੰ ਵੀ ਯਾਰ ਅਸੀਂ ਆਪਣਾ ਵਾਤਾਵਰਨ, ਹੁਣ ਦੇਖੋ ਸ਼ਾਮ ਨੂੰ ਸਾਹ ਲੈਣਾ ਔਖਾ ਹੋ ਜਾਂਦਾ, ਠੀਕ ਹੈ ਨਾ। ਬੱਚੇ, ਬਜ਼ੁਰਗ, ਔਰਤਾਂ, ਇਹ ਪ੍ਰੈਗਨੈਂਟ ਔਰਤਾਂ ਨੇ, ਭੈਣਾਂ ਨੇ ਸਾਡੀਆਂ, ਬੀਬੀਆਂ, ਚਲੋ ਸਾਰੇ, ਇਹ ਵੀ ਇਹਨਾਂ ਨੂੰ ਬਹੁਤ ਦਿੱਕਤ ਹੈਗੀ ਆ ਬਿਮਾਰੀਆਂ ਦਾ।
ਛੇ ਕੁ ਵਜੇ ਆਪਾਂ ਦੇਖਦੇ ਹਾਂ ਵੀ ਅੱਖਾਂ ਲੱਗੇ, ਅੱਖਾਂ ਮੱਚਣ ਲੱਗ ਜਾਂਦੇ ਨੇ।
ਹਾਂ, ਅੱਖਾਂ ਮੱਚਣ ਆਏ ਨੇ, ਤੁਸੀਂ ਰਾਤ ਨੂੰ ਬਾਰਾਂ ਵਜੇ ਤੱਕ ਅੱਖਾਂ ਮੱਚੀ ਜਾਂਦੀਆਂ ਨੇ।
ਹੂੰ
ਤੇ ਅਸੀਂ ਤਾਂ ਇਸ ਗੱਲ ਦੇ ਹੱਕ 'ਚ ਪਹਿਲਾਂ ਤੋਂ ਹੀ ਹੈ ਨਹੀਂ ਵੀ ਵਾਤਾਵਰਨ ਦੀ ਸਾਂਭ ਸੰਭਾਲ ਤਾਂ ਦੇਖੋ ਆਪਾਂ ਹੀ ਕਰਨੀ ਆ। ਇੱਕ ਪਾਸੇ ਤਾਂ ਅਸੀਂ ਗੁਰੂ ਘਰ ਜਾਂਦੇ ਹਾਂ, ਸਵੇਰੇ ਮੱਥਾ ਟੇਕਦੇ ਹਾਂ, ਗੁਰਬਾਣੀ ਸੁਣਦੇ ਹਾਂ ਨਾ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਫਿਰ ਉਹਦਾ ਜਦੋਂ ਅਸੀਂ ਦਸ ਕੁ ਵੱਜਦੇ ਆ, ਗਿਆਰਾਂ ਵੱਜਦੇ ਆ, ਉਹ ਅਸੀਂ ਭੁੱਲ ਭੁਲਾ ਜਾਂਦੇ ਹਾਂ, ਮੁੜ ਕੇ ਆ ਕੇ ਖੇਤ ਦੇ ਵਿੱਚ ਅਸੀਂ ਸੀਂਗ ਘਸਾ ਦਿੰਦੇ ਹਾਂ, ਠੀਕ ਹੈ। ਹੁਣ ਇਹਦੇ 'ਚ ਕਰੋੜਾਂ ਜੀਵ ਜੰਤੂ ਹੈ। ਮੈਂ ਤਾਂ ਇੱਕ ਗੱਲ ਕਹਿੰਦਾ ਹੁੰਦਾ ਹਰ ਵਾਰੀ ਤੁਹਾਡੇ ਇੰਟਰਵਿਊ 'ਚ ਵੀ ਆਪਣੀ ਗੱਲ ਹੁੰਦੀ ਆ ਵੀ ਇਹਦੇ 'ਚ ਕਰੋੜਾਂ ਜੀਵ ਜੰਤੂ ਹੈ ਜਿਹੜਾ ਆਪਾਂ ਨੰਗੀ ਅੱਖ ਨਾਲ ਵੀ ਦੇਖ ਸਕਦੇ ਹਾਂ, ਠੀਕ ਹੈ। ਵੀ ਜੇ ਕਿਸੇ ਨੂੰ ਜ਼ਿੰਦਗੀ ਦੇਣ ਦਾ ਆਪਣਾ ਅਧਿਕਾਰ ਨਹੀਂ ਹੈਗਾ, ਤਾਂ ਸਾਡਾ ਕਿਸੇ ਦੀ ਜ਼ਿੰਦਗੀ ਲੈਣ ਦਾ ਵੀ ਅਧਿਕਾਰ ਨਹੀਂ।
ਠੀਕ ਹੈ ਨਾ, ਵੀ ਕਿਉਂ ਅਸੀਂ ਨੁਕਸਾਨ ਕਰਦੇ।
ਕਿਸਾਨ ਦੇ ਮਿੱਤਰ ਕੀਟ ਵੀ ਮੱਚਦੇ ਨੇ ਇਸ ਨਾਲ ਨਾ, ਜਿਹਨੇ ਕਿਸਾਨ ਦੀ ਮਦਦ ਕਰਨੀ ਹੁੰਦੀ ਹੈ।
ਬਿਲਕੁਲ ਮੱਚਦੇ ਆ ਜੀ, ਮਿੱਤਰ ਮਿੱਤਰ ਕੀਟ ਦਾ ਬਹੁਤ ਬਹੁਤ ਵੱਡਾ ਨੁਕਸਾਨ ਹੁੰਦਾ। ਅਤੇ ਫਿਰ ਅਸੀਂ ਉਹਦੀ ਖਾਦਾਂ ਦੀ ਵੀ ਭਰਪਾਈ ਕਰਦੇ ਹਾਂ ਬਾਅਦ ਦੇ ਵਿੱਚ, ਕਦੇ ਕੋਈ ਕੁਛ ਮਤਲਬ ਕਿ ਗਰੋਥ ਡਿਵੈਲਪਰ ਪਾਤਾ, ਕਦੇ ਕੋਈ ਗਰੋਥ ਪ੍ਰਮੋਟਰ ਪਾਤਾ, ਅਤੇ ਉਹ ਚੀਜ਼ਾਂ ਦਾ ਅਸੀਂ ਆਪਣਾ ਵੀ ਨੁਕਸਾਨ ਕਰਦੇ ਹਾਂ, ਜੇਬ 'ਚੋਂ ਵੀ ਨੁਕਸਾਨ ਕਰਦੇ।
ਤੁਸੀਂ ਕੁਦਰਤ ਦੀ ਗੱਲ ਕੀਤੀ ਹੈ ਨਾ, ਕੁਦਰਤ ਦੇ ਵੱਲ ਚੱਲੀਏ ਜੇ ਆਪਾਂ ਤਾਂ ਆਪਾਂ ਕਹਿ ਦਿੰਦੇ ਆਗਾ ਵੀ ਯਾਰ ਇਸ ਵਾਰ ਹੜ੍ਹ ਆ ਗਿਆ, ਇਸ ਵਾਰ ਮੇਰੀ ਫਸਲ ਖਰਾਬ ਹੋ ਗਈ, ਇਸ ਵਾਰ ਮੀਂਹ ਨਹੀਂ ਪਿਆ ਜਾਂ ਇਸ ਵਾਰ ਮੀਂਹ ਵੱਧ ਪੈ ਗਿਆ।
ਬਿਲਕੁਲ।
ਜੇ ਕੁਦਰਤ ਨੂੰ ਛੇੜਦੇ ਆ ਤਾਂ ਕਿਤੇ ਨਾ ਕਿਤੇ ਸਜ਼ਾ ਮਿਲਦੀ ਹੈ ਉਸਦੀ।
ਹਾਂ, ਉਹਦਾ ਉਹਦੇ ਉਹਦਾ ਨੁਕਸਾਨ ਉਹਨੇ ਭਰਪਾਈ ਆਪਣੀ ਕਰ ਹੀ ਲੈਣੀ ਹੈ ਜਦੋਂ ਅਸੀਂ ਕੁਦਰਤ ਨਾਲ ਛੇੜਛਾੜ ਕਰਾਂਗੇ, ਠੀਕ ਹੈ।
ਹੂੰ
ਹੁਣ ਇਸ ਵਾਰੀ ਕੀ ਹੋਇਆ, ਇਸ ਵਾਰੀ ਅਗੇਤਾ ਝੋਨਾ ਲੱਗ ਗਿਆ, ਕਿੰਨਾ ਪਾਣੀ ਵੇਸਟ ਹੋਇਆ, ਠੀਕ ਹੈ।
ਹੂੰ
ਉਹ ਕੁਦਰਤ ਨੇ ਕਿਹਾ ਵੀ ਤੁਸੀਂ ਦੇਖੋ, ਜੇ ਟਾਈਮ ਤੋਂ ਪਹਿਲਾਂ ਕੋਈ ਫਸਲ ਦੀ ਬਿਜਾਈ ਕਰੋਗੇ ਤਾਂ ਉਹਦਾ ਤੁਹਾਨੂੰ ਰਿਜ਼ਲਟ ਵਧੀਆ ਨਹੀਂ ਮਿਲਣੇ, ਉਹਦਾ ਤੁਹਾਨੂੰ ਨੁਕਸਾਨ ਝੱਲਣਾ ਹੀ ਪੈਣਾ। ਹੁਣ ਕਈ ਵਾਰੀ ਤਾਂ ਕਈ ਲੋਕਾਂ ਤੋਂ ਕੱਲ੍ਹ ਕੱਲ੍ਹ ਇੱਕ ਮੇਰਾ ਮਿੱਤਰ ਮਿਲਿਆ, ਤੁੰਗਾ ਪਿੰਡ ਦਾ ਸੀਗਾ, ਉਹਦੀ ਸਾਢੇ ਅੱਠ ਕਿੱਲਿਆਂ ਦੇ ਵਿੱਚੋਂ ਦੋ ਸੌ ਚਾਲੀ ਗੱਟੇ ਜੀਰੀ ਦੇ ਹੋ ਰਹੇ। ਨਹੀਂ ਅੱਗੇ ਕੀ ਹੁੰਦਾ ਸੀ, ਜਦੋਂ ਟਾਈਮ ਨਾਲ ਲੱਗਦੀ ਸੀ ਸਾਢੇ ਅੱਠ ਸੌ ਗੱਟਾ ਹੋਣਾ ਚਾਹੀਦਾ ਸੀ ਉਹਦਾ ਅਤੇ ਕਿੱਲੇ ਦੇ ਵਿੱਚੋਂ, ਅਤੇ ਕਿੱਥੇ ਉਹਦਾ ਢਾਈ ਸੌ ਵੀ ਨਹੀਂ ਹੋਇਆ, ਦੋ ਸੌ ਚਾਲੀ, ਛੇ ਸੌ ਗੱਟਾ ਘੱਟ ਗਿਆ ਉਹਦਾ। ਦੇਖੋ ਕਿੱਧਰ ਨੂੰ ਗਈ ਗੱਲ। ਜ਼ਮੀਨ ਉਹ ਲਈ ਅਠਾਰਾਂ ਵੀਹ ਕਿੱਲੇ ਜ਼ਮੀਨ ਠੇਕੇ 'ਤੇ ਵੀ ਲਈ ਹੋਈ ਆ, ਹੋ ਸਕਦਾ ਵੱਧ ਹੀ ਹੋਵੇ।
ਜੀ ਕਿਸਾਨਾਂ ਨੂੰ ਚਾਹੀਦਾ ਨਾ, ਜਿਵੇਂ ਤੁਹਾਡੇ ਵਰਗੇ ਅਗਾਂਹ ਬਹੁ ਵਧੂ ਕਿਸਾਨ ਨੇ, ਉਹਨਾਂ ਨਾਲ ਕਿਤੇ ਜਾ ਕੇ ਮਿਲਣਾ ਚਾਹੀਦਾ ਗਾ। ਹੁਣ ਤਾਂ ਤੁਸੀਂ ਦੱਸਦੇ ਹੋ ਤੁਸੀਂ ਦੱਸਦੇ ਹੋ ਕਿ ਜਿਵੇਂ ਡਾਕਟਰ ਵੀ ਦੱਸ ਰਹੇ ਨੇ, ਹੈਲਪ ਕਰ ਰਹੀ ਹੈ ਸਰਕਾਰ ਵੀ ਹੁਣ ਤਾਂ, ਤੇ ਸੰਦ ਵੀ ਮੁਹੱਈਆ ਕਰਵਾਈ ਜਾ ਰਹੇ ਨੇ।
ਤੇ ਚਲੋ ਅਸੀਂ ਤਾਂ ਸਾਰਿਆਂ ਨੂੰ ਹੀ ਕਹਿੰਦੇ ਹਾਂ। ਬਿਲਕੁਲ ਬਿਲਕੁਲ ਬਿਲਕੁਲ। ਇਹ ਉਹਦੇ 'ਚ ਸੰਦਾਂ ਵਾਲੀ ਗੱਲ ਇਹ ਹੈਗੀ ਆ ਵੀ ਦੇਖੋ ਸੰਦਾਂ ਦਾ ਨਾ ਜਿਹੜਾ ਇੱਕ ਮਸਲਾ ਹੈ, ਸੰਦਾਂ ਨਾਲੋਂ ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ ਵੀ ਮਸ਼ੀਨਰੀ 'ਤੇ ਸਬਸਿਡੀ ਬੰਦ ਕਰਕੇ ਕਿਸਾਨ ਨੂੰ, ਜਿਹੜਾ ਕਿਸਾਨ ਚਾਹੇ ਉਹ ਛੋਟਾ ਚਾਹੇ ਉਹ ਵੱਡਾ, ਜਿਹੜਾ ਕਿਸਾਨ ਆਪਦੇ ਖੇਤ ਦੇ ਵਿੱਚ ਅੱਗ ਨਹੀਂ ਲਾਉਂਦਾ ਉਹਨੂੰ ਡਾਇਰੈਕਟ ਬੈਨੀਫਿਟ ਦਿੱਤਾ ਜਾਵੇ।
ਹੂੰ
ਉਹਨੂੰ ਤੁਸੀਂ ਦੋ ਹਜ਼ਾਰ ਕਿੱਲੇ ਦਾ, ਪੱਚੀ ਸੌ ਕਿੱਲੇ ਦਾ ਤੁਸੀਂ ਸਿੱਧਾ ਦੇ ਦਿਓ। ਹੁਣ ਇਹਦੇ 'ਚ ਕੀ ਹੁੰਦਾ, ਜਿਹੜੇ ਵੱਡੇ ਫਾਰਮਰ ਨੇ ਉਹ ਨਾਲੇ ਤਾਂ ਮਸ਼ੀਨਰੀ ਲੈ ਜਾਂਦੇ, ਠੀਕ ਹੈ, ਨਾਲੇ ਉਹ ਅੱਗ ਲਾ ਦਿੰਦੇ ਆ। ਫਿਰ ਉਹਦਾ ਛੋਟਾ ਫਾਰਮਰ ਉਹਨੂੰ ਦੇਖ ਕੇ ਵੀ ਯਾਰ ਇਹਨੇ ਨਾਲੇ ਤਾਂ ਤੀਹ ਲੱਖ ਰੁਪਏ ਦੀ ਇਹ ਸਬਸਿਡੀ ਲੈ ਗਿਆ, ਤੀਹ ਚੋਂ ਚੌਵੀ ਲੱਖ ਰੁਪਏ ਸਬਸਿਡੀ ਮਿਲਣੀ ਆ ਉਹਨੂੰ, ਠੀਕ ਹੈ, ਨਾਲੇ ਇਹ ਅੱਗ ਲਾ ਕੇ ਬੀਜੀ ਜਾਂਦਾ, ਫਿਰ ਮੈਨੂੰ ਸਰਕਾਰ ਕਿਉਂ ਰੋਕਦੀ ਹੈ?
ਹੂੰ
ਛੋਟੇ ਫਾਰਮਰ ਦੇ ਦਿਮਾਗ 'ਚ ਤਾਂ ਇਹ ਗੱਲ ਜਾਂਦੀ ਆ ਨਾ ਵੀ ਯਾਰ ਨਾਲੇ ਤਾਂ ਇਹ ਵੱਡਾ, ਇਹ ਮਸ਼ੀਨਰੀ ਵੀ ਲੈ ਗਿਆ, ਸਬਸਿਡੀ ਵੀ ਲੈ ਗਿਆ।
ਸਰ ਸਰਕਾਰ ਹਰ ਪਾਸੇ ਨਹੀਂ ਪਹੁੰਚ ਸਕਦੀ ਨਾ,
ਤੇ ਸਰਕਾਰ ਹਰ ਪਾਸੇ ਨਹੀਂ ਪਹੁੰਚ ਸਕਦੀ ਆ, ਨਾ ਪਹੁੰਚਣ ਵਾਲੀ ਤਾਂ ਗੱਲ ਕੋਈ ਨਹੀਂ ਹੈਗੀ।
ਪਹੁੰਚ ਸਕਦੀ।
ਹੁਣ ਕਰੋੜਾਂ ਰੁਪਈਆ ਸਬਸਿਡੀ ਦੇ ਨਾਮ ਤੇ ਦੇਖੋ ਇੰਡਸਟਰੀਲਿਸਟ ਖਾ ਗਿਆ, ਠੀਕ ਹੈ।
ਹੂੰ
ਤੇ ਮੈਂ ਤਾਂ ਹੁਣ ਚਲੋ ਕਈ ਵਾਰ ਨਹੀਂ ਵੀ ਕਈ ਵਾਰੀ ਗੱਲ ਕਹਿ ਸਕਦੇ ਵੀ ਰਲ ਮਿਲ ਕੇ ਸਾਰਾ ਕੁਝ ਹੁੰਦਾ, ਕੁੱਤੀ ਚੋਰਾਂ ਨਾਲ ਮੈਂ ਤਾਂ ਕਹੂੰਗਾ ਵੀ ਰਲੀ ਹੋਈ ਹੈ, ਠੀਕ ਹੈ।
ਹੂੰ ਹੂੰ
ਤੇ ਇਹੀ ਹੈਪੀ ਸੀਡਰ ਜਦੋਂ ਸਬਸਿਡੀ ਨਹੀਂ ਸੀ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਪਹਿਲਾਂ, ਇਹੀ ਹੈਪੀ ਸੀਡਰ ਅੱਸੀ ਇਕਿਆਸੀ ਹਜ਼ਾਰ ਦਾ ਸੀ। ਅੱਜ ਤੁਸੀਂ ਹੈਪੀ ਸੀਡਰ ਲੈਣ ਚੱਲ ਜਾਓ ਪੌਣੇ ਦੋ ਲੱਖ ਰੁਪਏ ਦਾ। ਕਿਉਂ ਹੈ ਉਹ? ਉਹ 'ਤੇ ਅੱਸੀ ਅੱਸੀ ਪਰਸੈਂਟ ਸਬਸਿਡੀ ਆ ਗਈ, ਉਹਦਾ ਰੇਟ ਡਬਲ ਤੋਂ ਵੀ ਵਧਾਤਾ।
ਡਬਲ।
ਉਹ ਗਈ ਕਿੱਥੇ? ਕਿਸਾਨ ਨੂੰ ਤਾਂ ਮਿਲਿਆ ਕੁਛ ਨਹੀਂ।
ਫਿਰ ਦੂਜਾ ਸੁਪਰ ਸੀਡਰ ਲੈ ਲਓ, ਸੁਪਰ ਸੀਡਰ ਅੱਜ ਦੋ ਲੱਖ ਸੱਠ ਹਜ਼ਾਰ ਰੁਪਏ ਦਾ, ਸਾਢੇ ਛੇ ਕੁਇੰਟਲ ਲੋਹਾ ਸਾਰਾ ਉਹ। ਉਹਦਾ ਤੁਸੀਂ ਉਹਨੂੰ ਕੈਲਕੂਲੇਟ ਕਰ ਲਓ ਤੇ ਵੀ ਕਿੰਨਾ ਉਹਦੀ ਲੋਹੇ ਦੀ ਅੱਜ ਕੀ ਪ੍ਰਾਈਸ ਹੈਗੀ ਆ ਮਾਰਕੀਟ ਦੇ ਵਿੱਚ, ਉਹਨੂੰ ਬਣਵਾਈ ਲਾ ਲਓ, ਠੀਕ ਹੈ। ਤੇ ਉਹ ਸਿਰਫ ਸਬਸਿਡੀ ਕਰਕੇ ਉਹਦੇ ਤਿੱਗਣੇ ਰੇਟ ਹੋ ਗਏ।
ਵੀ ਤੁਹਾਡੇ ਕਹਿਣ ਦਾ ਮਤਲਬ ਵੀ ਸਰਕਾਰ
ਦੂਜੇ ਪਾਸੇ ਐਮ ਐਲ ਐਮ ਐਲ ਜਾਟ ਹੋਰੀ ਨੇ, ਡਾਕਟਰ ਸਾਹਿਬ ਨੇ, ਪੀ ਏ ਯੂ ਹੈ, ਇੱਕ ਪਾਸੇ ਤਾਂ ਮਤਲਬ ਕਿ ਵੀ ਜਿਹੜੇ ਵਿਗਿਆਨੀ ਨੇ ਉਹ ਇਹਨੂੰ ਬੈਨ ਕਰ ਰਹੇ ਆ ਰੋਟਾਵੇਟਰ ਨੂੰ, ਵੀ ਤੁਸੀਂ ਰੋਟਾਵੇਟਰ ਨਹੀਂ ਚਲਾਉਣਾ ਆਪਣੀ ਜ਼ਮੀਨ ਦੇ ਵਿੱਚ ਜਿਹੜੀ ਹਾਰਡ ਲੇਅਰ ਬਣਦੀ ਹੈ, ਠੀਕ ਹੈ।
ਹੂੰ
ਦੂਜੇ ਪਾਸੇ ਜਿਹੜਾ ਸੁਪਰ ਸੀਡਰ ਹੈ ਤਾਂ ਹੈ ਹੀ ਰੋਟਾਵੇਟਰ ਹੈ, ਫਿਰ ਇਹ 'ਤੇ ਸਬਸਿਡੀ ਕਿਉਂ ਦਿੱਤੀ ਜਾਂਦੀ ਹੈ?
ਹੂੰ
ਫਿਰ ਰੋਟਾਵੇਟਰ 'ਤੇ ਕਿਉਂ ਬੰਦ ਕੀਤੀ? ਠੀਕ ਹੈ ਨਾ? ਜਾਂ ਤਾਂ ਰੋਟਾਵੇਟਰ 'ਤੇ ਵੀ ਸਬਸਿਡੀ ਦੇ ਦਿਓ। ਜਿਹੜੇ ਲੋਕ ਮੇਰੇ ਸਾਡਾ ਇੱਕ ਗਰੁੱਪ ਹੈਗਾ WhatsApp 'ਤੇ ਬਣਿਆ ਹੋਇਆ, ਤਕਰੀਬਨ ਉਹਦੇ ਸਾਰੇ ਪੰਜਾਬ ਦੇ ਹਰ ਮੈਨੂੰ ਲੱਗਦਾ ਵੀ ਪਿੰਡ ਦਾ ਦੋ ਕਿਤੋਂ ਇੱਕ ਕਿਤੋਂ ਦੋ ਮੈਂਬਰ ਨੇ, ਜੈ ਜਵਾਨ ਜੈ ਕਿਸਾਨ ਗਰੁੱਪ ਬਣਿਆ ਸਾਡਾ WhatsApp 'ਤੇ। ਉਹ ਫਿਰੋਜ਼ਪੁਰ ਤੱਕ ਦੇ, ਇੱਧਰੋਂ ਅੰਬਾਲਾ ਤੱਕ ਦੇ, ਅਤੇ ਇੱਧਰੋਂ ਮੰਨ ਲਈਏ ਵੀ ਤੁਸੀਂ ਲਾ ਲਓ ਵੀ ਅੰਮ੍ਰਿਤਸਰ ਤੱਕ ਦੇ ਫਾਰਮਰ ਜਿਹੜੇ ਵੀ ਅੱਗ ਨਹੀਂ ਲਾਉਂਦੇ, ਘੱਟੋ ਘੱਟ ਪੰਜ ਛੇ ਸੌ ਮੈਂਬਰ ਹੈਗਾ ਸਾਡਾ ਜਿਹੜੇ ਨਹੀਂ ਅੱਗ ਲਾਉਂਦੇ। ਇੱਕ ਉੱਥੇ ਯੰਗ ਇਨੋਵੇਟਿਵ ਫਾਰਮਰ ਹੈਗੇ ਆ, ਮਤਲਬ ਕਿ ਵੀ ਉਹਦਾ ਤਿੰਨ ਸਾਢੇ ਤਿੰਨ ਸੌ ਗਰੁੱਪ ਹੈਗਾ ਉਹਨਾਂ ਦਾ ਫਾਰਮਰਸ ਦਾ, ਅਤੇ ਗੁਰਦਾਸਪੁਰ ਤੋਂ ਗੁਰਵਿੰਦਰ ਹੁਣੀ ਨੇ।
ਵੀਰ ਜੀ, ਜਦੋਂ ਤੁਹਾਨੂੰ ਬੁਲਾ ਕੇ ਸਨਮਾਨਿਤ ਕੀਤਾ ਜਾਂਦਾ ਹੈ ਉਦੋਂ ਕਿਹੋ ਜਿਹਾ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਲੱਗਦਾ ਜੀ। ਅਸੀਂ ਤਾਂ ਆਪਣੇ ਧਰਤੀ ਮਾਤਾ ਲਈ, ਵਾਤਾਵਰਨ ਲਈ ਕੰਮ ਕਰ ਰਹੇ ਹਾਂ ਧਰਤੀ, ਠੀਕ ਹੈ ਨਾ। ਅਸੀਂ ਤਾਂ ਕਹਿੰਦੇ ਹਾਂ ਵੀ ਜਿੰਨਾ ਕੁ ਚਲੋ ਯੋਗਦਾਨ ਪਾ ਸਕਦੇ ਉਹਨਾਂ ਤਾਂ ਪਾਈਏ, ਠੀਕ ਹੈ।
ਕੀ ਅਪੀਲ ਕਰਨਾ ਚਾਹੋਗੇ ਕਿਸਾਨਾਂ ਨੂੰ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਦੇਖੋ ਭਰਾਵੋ, ਜਦੋਂ ਸਬਸਿਡੀ ਮਿਲਦੀ ਹੈ, ਠੀਕ ਹੈ, ਮਸ਼ੀਨਰੀ ਮਿਲਦੀ ਹੈ, ਜਾਂ ਛੋਟਾ ਫਾਰਮਰ ਹੈ ਉਹ ਵੀ ਜੇ ਬਿਨਾਂ ਅੱਗ ਲਾਏ ਤੋਂ ਆਪਦੀ ਕਣਕ ਦੀ ਬਿਜਾਈ ਕਰਦਾ ਤਾਂ ਉਹਨੂੰ ਸਸਤਾ ਪਊਗਾ। ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਅੱਗ ਨਾ ਲਾਈ ਜਾਵੇ ਅਤੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਵਾਤਾਵਰਨ ਨੂੰ ਅਸੀਂ ਬਚਾਈਏ, ਸਾਰੇ ਰਲ ਮਿਲ ਕੇ ਹੰਭਲਾ ਮਾਰੀਏ। ਧੰਨਵਾਦ।
ਜੀ ਬਿਲਕੁਲ, ਇਹ ਸਾਡਾ ਵੀਰ ਜੀ ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਅੱਗ ਨਹੀਂ ਲਗਾ ਰਹੇ ਤੇ ਦੱਸਿਆ ਇਹਨਾਂ ਨੇ ਕਿ ਅੱਗ ਜੇ ਲਗਾਉਂਦੇ ਆ ਤਾਂ ਉਸ ਦੇ ਕੀ ਕੀ ਨੁਕਸਾਨ ਹਨ, ਉਹਨਾਂ ਨੁਕਸਾਨਾਂ ਤੋਂ ਬਚਿਆ ਜਾ ਸਕਦਾ ਹੈ। ਤੇ ਇਹ ਹੈਪੀ ਸੀਡਰ ਨਾਲ ਜਾਂ ਸੁਪਰ ਸੀਡਰ ਨਾਲ ਜੇ ਆਪਾਂ ਖੇਤੀ ਕਰੀਏ, ਬਿਨਾਂ ਅੱਗ ਲਗਾਏ ਖੇਤੀ ਕਰੀਏ, ਤਾਂ ਉਸ ਦੇ ਵਿੱਚ ਕਿਸਾਨ ਦਾ ਬਹੁਤ ਵੱਡਾ ਫਾਇਦਾ ਹੈ। ਜਿੱਥੇ ਪਾਣੀ ਦੀ ਪਾਣੀ ਦੀ ਲਾਗਤ ਵੀ ਘੱਟ ਲੱਗੇਗੀ, ਉੱਥੇ ਹੀ ਕਿਸਾਨ ਦੇ ਜੋ ਮਿੱਤਰ ਕੀੜ ਹਨ ਉਹ ਵੀ ਬਚ ਜਾਣਗੇ। ਜਿਸ ਤਰ੍ਹਾਂ ਕਿ ਇਹ ਅੱਗ ਨਹੀਂ ਲਗਾ ਰਹੇ ਤਾਂ ਇਹਨਾਂ ਨੇ ਸਭ ਨੂੰ ਅੱਗ ਨਾ ਲਗਾਉਣ ਦੀ ਗੱਲ ਕੀਤੀ ਹੈ, ਕਿਉਂਕਿ ਦਿਨੋਂ ਦਿਨ ਆਪਾਂ ਦੇਖਦੇ ਹਾਂ ਕਿ ਵਾਤਾਵਰਨ ਦੂਸ਼ਿਤ ਹੁੰਦਾ ਜਾ ਰਿਹਾ ਹੈ। ਜਿਹੜਾ ਧੂੰਆਂ ਜਦੋਂ ਇਹ ਸੜਕਾਂ ਜਾਂਦਾ ਤਾਂ ਲੱਖਾਂ ਐਕਸੀਡੈਂਟ ਹੁੰਦੇ ਨੇ, ਲੱਖਾਂ ਮਾਵਾਂ ਦੇ ਪੁੱਤ ਖੋਏ ਜਾਂਦੇ ਨੇ, ਲੱਖਾਂ ਭੈਣਾਂ ਦੇ ਭਾਈ ਖੋਏ ਜਾਂਦੇ ਨੇ। ਤਾਂ ਇਹਨਾਂ ਨੇ ਕਿਸਾਨ ਨੂੰ ਅਪੀਲ ਕੀਤੀ ਹੈ।